ਉਹ ਪੰਜਾਬ ਦੇ ਲੋਕੋ ਆ 9 ਕਰੋੜ ਲੀਟਰ ਜ਼ਹਿਰ ਉਹ ਸੋਡੇ ਘਰਾਜ ਬਾੜਤਾ ਉਹ 40 ਸਾਲ ਹੋ ਗਏ 40 ਸਾਲ ਆ Rajasthan ਤੋਂ ਫੋਨ ਆਇਆ ਮੈਨੂੰ ਗੰਗਾ ਰਗਦੋ ਸਪੀਡ ਫੌਜੀ ਦਾ ਕਹਿੰਦਾ ਭਾਈ ਜਵਾਕ ਜੰਮਿਆ ਸਾਡੇ ਜਵਾਕ ਨਾ ਜੰਮਿਆ ਜਵਾਕ ਇੱਕ ਉਹ ਜਵਾਕ ਨੂੰ ਜਾਂਦੇ ਨੂੰ ਕੈਂਸਰ ਆ ਮੂੰਹ ਦਾ ਕੈਂਸਰ ਉਹ ਬਚੋਗੇ ਕਿਵੇਂ ਆ ਯਾਰਾਂ ਪੀ ਕੇ 9 ਕਰੋੜ ਲੀਟਰ ਜ਼ਹਿਰ ਹੋਇਆ ਲਗਾਤਾਰ 40 ਸਾਲ ਤੋਂ ਪੈ ਰਹੀ ਆ ਉਹ ਸਾਰਾ ਦੱਕੜੀ ਮਾਲਵਾ ਲੈ ਕੇ ਤੇ ਉਹ ਰਾਜਸਥਾਨ ਗੰਗਾਰ ਗਫੀਕਾ ਦੇ ਤੱਕ ਦੇ ਲੋਕ ਮਾਰਦੇ ਓਏ ਉਹ ਪੰਜਾਬ ਦੇ ਲੋਕੋ ਜੇ ਨਹੀਂ ਹੁਣ ਵੀ ਉੱਠ ਕੇ ਆ ਯਾਰਾਂ ਬੰਦ ਕਰ ਲੀਆਂ 3 ਤਰੀਕ ਨੂੰ 3 ਦਸੰਬਰ ਨੂੰ ਅਸੀਂ ਉੱਥੇ ਮੋਰਚਾ ਲਾਇਆ ਬਲਾਇਆ ਸਾਨੂੰ ਇਹ ਯਾਰਾਂ ਬੰਦ ਕਰ ਲੀਆਂ ਨੌਕਾਉਟ ਲਿਟਰ ਜਿਹੜੀ ਆ ਯਾਰ ਪੈਂਦੀ ਆ ਸੋਡੇ ਉਹ ਬੁੱਢੇ ਦਰਿਆ ਤੇ ਸਤਲੁਜ ਤੇ ਸੋਡੇ ਘਰ ਘਰ ਪਹੁੰਚਦੀ ਆ ਬੇਰਕਾ ਪਲਾਂਟ ਦੇ ਕੋਲੇ ਅਸੀਂ ਸੱਜਾ ਤੁਨੂੰ ਤਨ ਤਰੀਕ ਨੂੰ ਸਮਾਂ 12 ਵਜੇ ਉਹ ਪੈਰ ਜੁੱਤੀ ਨਾ ਪਾਇਓ ਏ ਇਹ ਆ ਯਾਰਾ ਨਾ ਬੰਦ ਕੀਤੀਆਂ ਸਭ ਤੋਂ ਵੱਡਾ ਡਰ ਕੀ ਹੈ ਕਿ ਸਾਨੂੰ ਪੁਲਿਸ ਨਾ ਫੜ ਲੇ ਸਾਡੇ ਪਰਚਾ ਨਾ ਹੋ ਜੇ ਉਹ ਜਦੋਂ ਮੌਸ ਛੋੜੇ ਘਰਾਂ 'ਚ ਵੜ ਗਈ ਛੋੜੇ ਜਵਾਕ ਖਾਣ ਲੱਗ ਗਈ ਛੋੜੀਆਂ ਨਸਲਾਂ ਖਾ ਗਈ ਛੋੜੀ ਜ਼ਿੰਦਗੀ ਖਾ ਗਈ ਛੋੜੀ ਧਰਤੀ ਖਾ ਗਈ ਛੋੜੇ ਪੱਲੇ ਕੀ ਬਚਿਆ ਜੇ ਹਲੇ ਵੀ ਨਾ ਹਟਨਾ ਫਿਰ ਇਹ ਕੰਮ ਕਰਿਓ ਜ਼ਹਿਰ ਦਾ ਲੀਟਰ ਲਿਆਓ ਸਪਰੇਅ ਦਾ ਸ਼ਹਿਰਾਂ ਦੇ ਵਿੱਚੋਂ ਮੰਡੀਆਂ ਦੇ ਵਿੱਚੋਂ ਫਾਟ ਡੱਬਰ ਨੂੰ ਪਿਆ ਕੇ ਤੇ ਮੁੜ ਕੇ ਆਪ ਪੀ ਲੋ ਸੌਖੀ ਮੌਤ ਦਾ ਮਰ ਜਾਓਗੇ ਆ ਤਾਂ ਸੁਣੋ ਸਿਸਕ ਸਿਸਕ ਕੇ ਜ਼ਿੰਦਗੀ ਮਾਰਦੀ ਆ ਮੌਤ ਕੈਂਸਰ ਨਾਲ ਕਾਲੇ ਪੀੜੇ ਨਾਲ ਗੁਰਦੇ ਸੋਡੇ ਗਏ ਕਿਡੜੀਆਂ ਸੋਡੀਆਂ ਗਈਆਂ ਖਤਮ ਹੋ ਪੰਜਾਬ ਦੇ ਲੋਕੋ ਖਤਮ ਆ ਦੇਖੋ ਏ ਲਗਾਤਾਰ ਓ ਇੱਥੇ ਖੜਨਾ ਵੀ ਔਖਾ ਏ ਖੜਨਾ ਇੱਥੇ ਤੇ ਤੁਸੀਂ ਯਾਰੇ ਪੀ ਰਹੇ ਹੋ ਬੁੱਢੇ ਦਰਿਆ ਤੋਂ ਬਲੀਪੁਰਥ ਜਾ ਕੇ ਪੈਂਦਾ ਦੇ ਅੱਗੇ ਸਤਲੁਜ ਜਾ ਕੇ ਹਰੀਕੇ ਪੱਤਣੋਂ ਜਾਂਦੇ ਤੇ ਤੁਹਾਡੇ ਘਰ-ਘਰ ਯਾਰ ਪਹੁੰਚਦੀ ਆ ਓਏ ਆ ਜਿਹੜੇ ਡੈਂਗਾ ਵਾਲੇ ਕਹਿੰਦੇ ਆ ਨਾ ਕਿ ਅਸੀਂ ਗਲਤ ਕਿੱਥੇ ਆਂ ਪ੍ਰਸ਼ਾਸਨ ਚੁੱਪਾ ਸਰਕਾਰ ਚੁੱਪਾ ਓਏ ਆ ਜਹਿਰਾ ਕਰਕੇ ਅਸੀਂ ਕਹਿੰਦੇ ਆ ਇੱਕ ਬੂੰਦ ਪਾਣੀ ਜਿਹੜੇ ਕਹਿੰਦੇ ਅਸੀਂ ਪਾਣੀ ਗੰਦਾ ਨਹੀਂ ਕਰਦੇ ਜਹਿਰਾ ਨਹੀਂ ਪਾਉਂਦੇ ਇੱਕ ਬੂੰਦ ਪਾਣੀ ਨੂੰ ਜੀ ਤੇ ਆ ਕੇ ਸੱਟ ਲੈਣ ਅਸੀਂ ਮੰਨ ਜਾ ਕੇ ਅਸੀਂ ਗਲਤ ਤਾਂ ਤੁਸੀਂ ਸਹੀ ਆ ਪੰਜਾਬ ਦੇ ਲੋਕ ਤੁਹਾਨੂੰ ਅਪੀਲ ਆ ਸਾਨੂੰ ਘੇਰਾਬੰਦੀ ਕਰ ਰਹੇ ਆ ਸਾਨੂੰ ਘੇਰਨਗੇ ਵੀ ਸਾਨੂੰ ਫੜ ਵੀ ਸਕਦੇ ਆ ਪਰ ਤੁਸੀਂ ਇਸ ਟਿਕਾਣੇ ਤੇ 3 ਤਰੀਕ ਨੂੰ ਵੇਰਕਾ ਪਲਾਂਟ ਤੇ ਪਹੁੰਚ ਜਾਣਾ ਕਾਫਲੇ ਬਣ ਕੇ ਆਓ ਜੇਕਰ ਰਾਹ ਰੋਕਦੇ ਆ ਸੜਕਾਂ ਜਾਮ ਕਰੋ ਪਿੰਡਾਂ ਚ ਓਕੇ ਦਿਓ ਨਾਲ ਦੀ ਨਾਲ ਲੋਕ ਸੜਕਾਂ 'ਤੇ ਨਿਕਲਣਾ ਉਹ ਛੋਟੀ ਧਰਤੀ ਹੇਠਾਂ ਵੀ ਜ਼ਹਿਰ ਪਾਤੀ ਫੈਕਟਰੀਆਂ ਨੇ ਛੋਟੇ ਦਰਿਆਵਾਂ 'ਚ ਵੀ ਜ਼ਹਿਰ ਪਾਤੀ ਉਹ ਬੱਚੇ ਕਿੱਥੇ ਆਪ